ਮੇਰੇ ਬਹੁਤ ਅਜੀਜ਼ ਤੇ ਸਤਿਕਾਰ ਜੋ ਮੇਰੇ ਤੇ ਕੱਲ੍ਹ ਜੋ ਐਨ ਆਈ ਦੇ ਵਿਚਕਾਰ ਜੋ ਗੱਲਬਾਤ ਹੋਈ ਆ, ਉਹ ਮੈਨੂੰ ਪਤਾ ਜਾਂ ਫਿਰ ਐਨ ਆਈ ਨੂੰ ਜਾਂ ਫਿਰ ਰੱਬ ਨੂੰ ਪਤਾ। ਸਮੁੱਚਾ ਮੀਡੀਆ ਜਿਸ ਦੀ ਬਦੌਲਤ ਮੈਂ ਆਪਣੀ ਗਾਇਕੀ ਦੇ ਰਾਹੀਂ ਪੂਰੇ ਦੇਸਾਂ ਵਿਦੇਸ਼ਾਂ ਵਿੱਚ ਮੇਰੀ ਜਾਣ ਪਛਾਣ ਆ ਜਾਂ ਮੈਨੂੰ ਪਿਆਰ ਕੀਤਾ ਜਾਂਦਾ ਮੇਰੀ ਗਾਇਕੀ ਨੂੰ, because media ਕਰਕੇ। ਮੈਂ ਇੱਕ ਨੋਰਮਲ ਪਰਿਵਾਰ ਦੀ ਕੁੜੀ ਹਾਂ, ਗਰੀਬ ਘਰ ਦੀ ਕੁੜੀ ਹਾਂ, ਆਪਣੀ ਮਿਹਨਤ ਦੇ ਨਾਲ ਉੱਠੀ ਹਾਂ, ਅੱਗੇ ਆਈ ਹਾਂ। ਅਤੇ ਗੱਲ ਇਹ ਹੈ ਕਿ ਮੈਂ ਆਪਣੀ ਗਾਇਕੀ ਤੋਂ ਇਲਾਵਾ, ਆਪਣੇ ਪਰਿਵਾਰ ਤੋਂ ਇਲਾਵਾ ਮੈਂ ਕਿਸੇ ਹੋਰ ਕੰਮ ਬਾਰੇ ਦਖਲ ਅੰਦਾਜ਼ੀ ਕਰਨੀ ਜਾਂ ਉਸ ਬਾਰੇ ਜਾਣਨਾ ਜਾਂ ਕੁਛ ਵੀ ਕਿਸੇ ਬਾਰੇ ਮੈਂ ਕਦੇ ਵੀ ਸੋਚਿਆ ਨਹੀਂ ਅਤੇ ਨਾ ਮੈਂ ਉਹ ਕੰਮ ਕੀਤਾ। ਮੈਨੂੰ ਹਮੇਸ਼ਾ ਆਪਣੇ ਪਰਿਵਾਰ ਦੀ ਅਤੇ ਮੈਨੂੰ ਗਾਇਕੀ 'ਤੇ ਆਪਣੇ 'ਤੇ ਫੋਕਸ ਕੀਤਾ ਔਰ ਕਰਦੀ ਰਹਿੰਦੀ ਹਾਂ। ਬਹੁਤ ਕੁਛ ਮੈਂ ਆਪਣੇ ਬਾਰੇ ਸੁਣਦੀ ਆ ਰਹੀ ਹਾਂ, ਸਹਿੰਦੀ ਆ ਰਹੀ ਹਾਂ, ਉਹ ਸਾਰਾ ਕੁਛ ਝੂਠ ਹੈ। ਆਪਣੀ ਮਿਹਨਤ ਕੀਤੀ ਆ ਤਾਂ ਮੈਂ ਅੱਗੇ ਆਈ ਹਾਂ, ਆਪਣੀ ਗਾਇਕੀ ਕਰਕੇ ਅੱਗੇ ਆਈ ਹਾਂ, ਆਪਣੇ ਟੈਲੈਂਟ ਕਰਕੇ ਅੱਗੇ ਆਈ ਹਾਂ। ਬਸ ਇੰਨਾ ਕੁ ਫਰਕ ਹੈ ਕਿ ਮੈਂ ਹੱਦ ਤੋਂ ਵੱਧ ਜਿਹਦੇ ਨਾਲ ਵੀ ਜੁੜਦੀ ਹਾਂ ਅਤੇ ਕਦੇ ਮਤਲਬ ਨਾਲ ਨਹੀਂ ਜੁੜਦੀ ਜਾਂ ਮਤਲਬ ਵਾਲਾ ਪਿਆਰ ਨਹੀਂ ਕਰਦੀ, ਦਿਲੋਂ ਕਰਦੀ ਹਾਂ, ਰੂਹ ਤੋਂ ਕਰਦੀ ਹਾਂ। ਉਹ ਜਿੰਨਾ ਜਿੰਨਾ ਨਾਲ ਕਰਦੀ ਹਾਂ ਪਿਆਰ, ਜਿੰਨਾ ਜਿੰਨਾ ਨਾਲ ਮੈਂ ਕੰਮ ਕੀਤਾ, ਉਹਨਾਂ ਨੂੰ ਪਤਾ, ਮੈਨੂੰ ਦੱਸਣ ਦੀ ਲੋੜ ਨਹੀਂ। ਪਰ ਬਹੁਤ ਸਾਰਿਆਂ ਬਹੁਤ ਸਾਰੇ ਮੇਰੇ ਬਾਰੇ ਨੈਗੇਟਿਵ ਸੋਚਦੇ ਆ। ਇਹ ਅੱਜ ਉਹਨਾਂ ਲਈ ਆ ਕਿ ਮੈਂ Afsana Khan ਕਿੱਦਾਂ ਦੀ ਹਾਂ, ਉਹ ਕਿਸੇ ਨੂੰ ਨਹੀਂ ਪਤਾ, ਕਿਉਂਕਿ ਸਾਰੇ ਗਲਤ ਜੱਜ ਕਰ ਲੈਂਦੇ ਆ। ਹਾਲਾਂਕਿ ਉਹ ਬਹੁਤ ਗਲਤ ਜੱਜ ਕੀਤਾ ਹੋਇਆ ਸਾਨੂੰ ਬਹੁਤ ਦੁੱਖ ਦਿੰਦਾ, ਕਿਉਂਕਿ ਇਨਸਾਨ ਆ, ਬਹੁਤ ਅਪਸੈਟ ਕਰਦਾ। ਅਤੇ ਸਿੱਧੂ ਮੂਸੇਵਾਲੇ ਬਾਈ ਦੀ ਗੱਲ ਕਰਦੇ ਆ, ਮੇਰਾ ਭਰਾ ਸੀ, ਮੇਰਾ ਭਰਾ ਰਹੂਗਾ ਤੇ ਮੈਂ ਭਰਾ ਮੰਨਦੀ ਹਾਂ, ਕਿਉਂਕਿ ਗੱਲ ਇੱਦਾਂ ਕਿ ਸਾਡਾ ਖੇਤਰ, ਸਾਡੀ ਕਲਾ, ਸਾਡੀ ਗਾਇਕੀ, ਸਾਡਾ ਜਿਹੜਾ ਜੌਨ ਸੀਗਾ ਉਹ ਇੱਕ ਸੀਗਾ, ਇਸ ਕਰਕੇ ਸਾਡਾ ਪਿਆਰ ਜ਼ਿਆਦਾ ਸੀ। ਮੇਰੀ ਰਿਸਪੈਕਟ ਕਰਦੇ ਸੀ, ਕੁੜੀਆਂ ਦੀ ਹਮੇਸ਼ਾ ਰਿਸਪੈਕਟ ਬਾਈ ਕਰਦਾ ਤੇ ਮੈਂ ਬਹੁਤ ਜ਼ਿਆਦਾ ਹੋਰ ਰਿਸਪੈਕਟ ਕਰਦੀ ਹਾਂ ਤੇ ਹਮੇਸ਼ਾ ਰਿਸਪੈਕਟ ਕਰਦੀ ਰਹੂੰਗੀ ਉਹਨਾਂ ਦੀ, ਉਹਨਾਂ ਦੇ ਪਰਿਵਾਰ ਦੀ। ਇਹ ਕੋਈ ਦਿਖਾਵਾ ਨਹੀਂ ਹੈ, ਇਹ ਕੋਈ ਮਤਲਬ ਨਹੀਂ ਹੈ, ਇਹ ਕੋਈ ਰੋਟੀਆਂ ਸੇਕਣ ਦਾ ਮਤਲਬ ਨਹੀਂ ਹੈ। ਬਹੁਤ ਕੁਝ ਸੁਣਿਆ ਮੈਂ, ਮੈਂ ਬਹੁਤ ਅਪਸੈਟ ਹੋਈ ਇਹਨਾਂ ਚੀਜ਼ਾਂ ਨੂੰ ਸੁਣ ਕੇ। ਜਦੋਂ ਕੋਈ ਬੰਦਾ ਦਿਲ ਤੋਂ ਜੁੜਦਾ ਨਾ ਤੇ ਉਹਦੇ ਦਿਲ ਨੂੰ ਹੀ ਠੇਸ ਪਹੁੰਚਦੀ ਆ ਹਮੇਸ਼ਾ, ਜਦੋਂ ਸੱਚਾ ਕੋਈ ਹੁੰਦਾ। ਕਿਉਂਕਿ ਜਿੰਦੇ ਜੀ ਬਾਈ ਨੂੰ ਵੀ ਇੰਨਾ ਕੰਟਰੋਵਰਸੀਆਂ ਨੇ, ਇੰਨਾ ਦੋਗਲੇ ਲੋਕਾਂ ਨੇ ਜੀਣ ਨਹੀਂ ਦਿੱਤਾ ਤੇ ਉਹਨੂੰ ਸਕੂਨ ਨਾਮ ਦਾ ਵਰਡ ਜਿਹੜਾ ਭੁਲਾ ਕੇ ਰੱਖਤਾ ਸੀਗਾ। ਬਾਈ ਵਾਲੀ ਗੱਲ ਮੈਨੂੰ ਯਾਦ ਆਉਂਦੀ ਆ ਕਿ ਬਾਈ ਕਹਿੰਦਾ ਇੱਥੇ ਸੱਚਾ ਬਣਨ ਲਈ, ਤੁਹਾਨੂੰ ਸੱਚਾ ਪ੍ਰੂਫ ਕਰਨ ਲਈ ਇੱਥੇ ਮਰਨਾ ਪੈਂਦਾ, ਇੱਥੇ ਮਿਟਣਾ ਪੈਂਦਾ, ਇੱਥੇ ਮਰਨਾ ਪੈਂਦਾ ਤੇ ਇੱਥੇ ਮਿਟਣਾ ਪੈਂਦਾ। ਤੇ ਮੈਂ ਇਹੀ ਕਹਿਣੀ ਆ ਕਿ ਤੁਸੀਂ ਐਡਾ ਰੱਬ ਵਰਗਾ ਹੀਰਾ ਤੁਸੀਂ ਗਵਾ ਕੇ ਰੱਖਤਾ, ਉਹਨੂੰ ਜਿਉਂਦੇ ਜੀ ਉਹਦੀ ਕਦਰ ਕਰਦੇ, ਉਹਨੂੰ ਹੋਰ ਖੁਸ਼ੀ ਹੋਣੀ ਸੀ, ਜਿਉਂਦੇ ਜੀ ਪਿਆਰ ਕਰਦੇ, ਆਪਣੇ ਪਰਿਵਾਰ ਦੇ ਨਾਲ ਰਹਿੰਦਾ ਹੈ ਨਾ, ਤਾਂ ਮੈਨੂੰ ਮੈਨੂੰ ਵੀ ਖੁਸ਼ੀ, ਪੂਰੇ ਪੰਜਾਬ ਨੂੰ ਖੁਸ਼ੀ, ਪੂਰੇ ਵਰਲਡ ਨੂੰ ਖੁਸ਼ੀ ਔਰ ਬਾਈ ਨੂੰ ਖੁਸ਼ੀ, ਉਹਨਾਂ ਦੇ ਮਾਪਿਆਂ ਨੂੰ ਖੁਸ਼ੀ ਹੋਣੀ ਸੀ। ਤੇ ਇਹੀ ਗੱਲ ਆ ਕਿ ਕਦਰ ਕਰਨੀ ਸਿੱਖੋ, ਕਿੰਨੇ ਹੀਰੇ ਤੁਸੀਂ ਗਵਾਤੇ ਆ, ਕਿਉਂਕਿ ਆਰਟਿਸਟ ਦਾ ਦਿਲ ਬਹੁਤ ਬਹੁਤ ਜ਼ਿਆਦਾ ਨਰਮ ਹੁੰਦਾ। ਜਿਹੜੇ ਕਹਿੰਦੇ ਆ ਫੇਮ ਭਾਲਦੇ ਆ, ਉਹ ਕਰਦੇ ਆ, ਉਹ ਕਰਦੇ ਆ, ਸਾਨੂੰ ਅਸੀਂ ਅਸੀਂ ਇਹਨਾਂ ਚੀਜ਼ਾਂ ਤੋਂ ਫੇਮ ਨਹੀਂ ਭਾਲਦੇ ਕਿਸੇ ਨੂੰ ਮਾਰ ਕੇ। ਉਹ ਮਾਰ ਕੇ ਅਸੀਂ ਕਿਹੜੀ ਖੁਸ਼ੀ ਭਾਲਦੇ ਹਾਂ ਬਈ, ਤੁਸੀਂ ਸਾਰੇ ਬੋਲਦੇ ਹੋ। ਤੇ ਰਹੀ ਗੱਲ ਕੱਲ ਐਨ ਆਈ ਦੀ, ਐਨ ਆਈ ਜਿਹੜੀ ਇਨਵੈਸਟੀਗੇਸ਼ਨ ਮੇਰੀ ਹੋਈ ਆ, ਆਮ ਵੈਰੀ ਹੈਪੀ, ਮੈਂ ਬਹੁਤ ਖੁਸ਼ ਆ ਇਸ ਚੀਜ਼ ਨੂੰ ਕਿ ਮੇਰੀ ਐਨ ਆਈ ਤੋਂ ਇਨਵੈਸਟੀਗੇਸ਼ਨ ਹੋਈ ਆ, ਕਿਉਂਕਿ ਉਹ ਏਜੰਸੀ ਇੰਡੀਆ ਦੀ, ਵਰਲਡ ਦੀ ਨੰਬਰ ਵਨ ਏਜੰਸੀ ਆ। ਤੇ ਤੁਹਾਨੂੰ ਸਾਰਿਆਂ ਨੂੰ ਦੱਸਦਾ ਕਿ ਇਹ ਜਿਹੜੀ ਏਜੰਸੀ ਹੈ ਐਨ ਆਈ ਐਨ ਆਈ ਏ, ਤੇ ਇਹਦੇ ਕੋਲ ਬਾਈ ਦਾ ਕੇਸ ਚਲਾ ਗਿਆ ਹੈ। ਬਾਈ ਦਾ ਕੇਸ ਚਲਾ ਗਿਆ ਹੈ ਤਾਂ ਇਹੀ ਹੈ ਮਕਸਦ ਕਿ ਆਪਾਂ ਨੂੰ ਖੁਸ਼ ਹੋਣਾ ਚਾਹੀਦਾ ਕਿ ਸੱਚੀ ਏਜੰਸੀ ਆ ਜਿਹੜੀ ਪੁੱਛ ਪੜਤਾਲ ਕਰ ਰਹੀ ਆ। ਔਰ ਮੈਂ ਇਹੀ ਕਹੂੰਗੀ ਕਿ ਹੋਣੀ ਚਾਹੀਦੀ ਹੈ ਪੁੱਛ ਪੜਤਾਲ, ਮੇਰੀ ਹੋਈ ਆ। ਜਿੰਨਾ ਜਿੰਨਾ ਨੂੰ ਲੋਕਾਂ ਨੂੰ ਮੇਰੇ ਤੇ ਸ਼ੱਕ ਸੀ, ਜਿਹੜੇ ਦੋਗਲੇ ਬੋਲਦੇ ਪਏ ਸੀ ਕਿ ਇੱਦਾਂ ਇੱਦਾਂ, ਠੀਕ ਆ, ਹੋਈ ਆ। ਮੈਨੂੰ ਕੋਈ ਜਿਹੜਾ ਸੱਚਾ ਬੰਦਾ ਉਹਨੂੰ ਕੋਈ ਪਰਵਾਹ ਨਹੀਂ ਹੁੰਦੀ। ਐਨ ਆਈ ਏ ਤੋਂ ਏਜੰਸੀ ਹੋਈ ਆ, ਐਨ ਆਈ ਏ ਤੋਂ ਇਨਵੈਸਟੀਗੇਸ਼ਨ ਹੋਈ ਤਾਂ ਕੋਈ ਪ੍ਰੋਬਲਮ ਨਹੀਂ। ਮੈਂ ਜਾ ਕੇ ਉੱਥੇ ਪਹੁੰਚੀ ਆ, ਮੇਰੀ ਦੀਵਾਲੀ ਤੋਂ ਦੂਜੇ ਦਿਨ ਉੱਥੇ ਮੈਂ ਗਈ ਆ। ਸਾਡੀ ਪੰਜ ਛੇ ਘੰਟਿਆਂ ਦਾ ਇਹ ਪ੍ਰੋਸੈਸ ਚੱਲਿਆ। ਜਿਹੜੀ ਉਹਨਾਂ ਦੇ ਵਿੱਚ ਵਾਰਤਾਲਾਪ ਸਾਡੇ ਨਾਲ, ਮੇਰੇ ਨਾਲ ਹੋਈ ਆ, ਉਹ ਮੈਨੂੰ ਪਤਾ ਜਾਂ ਫਿਰ ਏਜੰਸੀ ਨੂੰ ਪਤਾ ਜਾਂ ਫਿਰ ਰੱਬ ਨੂੰ ਪਤਾ, ਤੀਜੇ ਬੰਦੇ ਨੂੰ ਕੁਝ ਨਹੀਂ ਪਤਾ ਉੱਥੋਂ ਦਾ। ਤੇ ਮੈਂ ਬਹੁਤ ਕੁਝ ਮੀਡੀਆ ਤੇ ਸੁਣਦੀ ਪਈ ਆ ਕਿ ਹਾਂ ਤੁਹਾਡਾ ਕੀ ਨਾਂ ਲੈਂਦੇ ਆ ਕਿ ਤੇ ਮੈਂ ਖੁਸ਼ ਇਸ ਚੀਜ਼ ਤੋਂ ਹੋਈ ਆ ਕਿ ਸਾਡੇ ਬਾਈ ਦੇ ਇਨਸਾਫ ਦੀ ਮੰਗ ਇੱਕ ਸੱਚੀ ਏਜੰਸੀ ਦੇ ਕੋਲ ਚਲੀ ਗਈ ਹੈ। ਮੈਂ ਤੁਹਾਨੂੰ ਦੱਸ ਦਵਾਂ, ਜਿਹੜੀ ਸੱਚ ਤੋਂ ਇਲਾਵਾ ਕੁਝ ਵੀ ਨਹੀਂ ਸੁਣਦੀ। ਤੇ ਰਹੀ ਗੱਲ, ਉਹਨਾਂ ਨੇ ਮੈਨੂੰ ਕੋਈ ਧਮਕਾਇਆ ਨਹੀਂ, ਕੋਈ ਮੈਨੂੰ ਰਵਾਇਆ ਨਹੀਂ, ਕੋਈ ਮੈਨੂੰ ਭਟਕਾਇਆ ਨਹੀਂ, ਕੋਈ ਮੈਨੂੰ ਮਤਲਬ ਕਿਸੇ ਤਰ੍ਹਾਂ ਦੀ ਮੈਨੂੰ ਉਹਨਾਂ ਨੇ ਠੇਸ ਨਹੀਂ ਪਹੁੰਚਾਈ। ਜੋ ਰਿਐਲਿਟੀ ਸੀ ਉਹ ਪੁੱਛੀ ਆ, ਠੀਕ ਹੈ। ਮੇਰੇ ਬਾਰੇ ਪੁੱਛਿਆ, ਤੁਸੀਂ ਕਿਸ ਟਾਈਮ ਤੋਂ ਆਏ ਹੋ ਇਸ ਲਾਈਨ ਦੇ ਵਿੱਚ, ਤੁਸੀਂ ਕੀ ਕਰਦੇ ਹੋ, ਤੁਹਾਡੇ ਪਿੱਛੇ ਕੌਣ ਆ ਪਰਿਵਾਰ ਦੇ, ਤੁਸੀਂ ਕਿੱਥੇ ਸ਼ੋਅ ਲਾਏ ਆ, ਤੁਸੀਂ ਇਹ ਕੁਝ ਪੁੱਛਿਆ ਗਿਆ ਮੇਰੇ ਤੋਂ। ਬਾਈ ਸਿੱਧੂ ਨਾਲ ਤੁਸੀਂ ਕਦੋਂ ਤੋਂ ਟੱਚ ਤੋਂ ਆਏ ਆ, ਕਦੋਂ ਦਾ ਤੁਹਾਡਾ ਪਿਆਰ ਸੀਗਾ, ਤੁਸੀਂ ਕਿੰਨੇ ਗਾਣੇ ਕੀਤੇ ਆ, ਤੁਹਾਡੇ ਹੋਰ ਕਿਹੜੇ ਪ੍ਰੋਜੈਕਟ ਆਉਣੇ ਆ, ਕਿਹੜੇ ਚੈਨਲ ਤੋਂ ਗਾਣਾ ਆਇਆ ਸੀ ਧੱਕਾ, ਮਤਲਬ ਆਹ ਚੀਜ਼ਾਂ ਹੋਈਆਂ। ਤੁਸੀਂ ਕਹਿ ਰਹੇ ਹੋ ਕਿ ਅਫਸਾਨਾ ਦਾ ਲਿੰਕ, ਅਫਸਾਨਾ ਨੇ ਮਰਵਾਤਾ ਭਰਾ ਜੀ ਨੂੰ, ਭਰਾ ਦੱਸਦੀ ਸੀ, ਆਹ ਦੱਸ ਕਹਿ ਰਹੇ ਹੋ ਤੁਸੀਂ ਕਿ ਕੀ ਨਾਂ ਲੈਂਦੇ ਉਹਦਾ ਕਿ ਗੈਂਗਸਟਰਾਂ ਨਾਲ ਟੱਚ ਰੱਖੇ ਨੇ। ਮੈਨੂੰ ਕੁਛ ਵੀ ਕਿਸੇ ਬਾਰੇ ਨਹੀਂ ਪੁੱਛਿਆ, ਕੋਈ ਮੈਨੂੰ ਗੈਂਗਸਟਰਾਂ ਬਾਰੇ ਨਹੀਂ ਪੁੱਛਿਆ, ਕੋਈ ਮੈਨੂੰ ਕਿਸੇ ਬਾਰੇ ਨਹੀਂ ਪੁੱਛਿਆ ਵੀ ਤੇਰਾ ਟੱਚ ਕਿਹਦੇ ਨਾਲ ਆ ਜਾਂ ਬਾਈ ਦਾ ਟੱਚ ਕਿਹਦੇ ਨਾਲ ਸੀ, ਕਿਉਂਕਿ ਬਾਈ ਸਿੱਧੂ ਸਿੱਧੂ ਬਾਈ ਸਿੱਧੂ ਮੂਸੇਵਾਲਾ ਬਾਈ ਮੈਨੂੰ ਇਦਾਂ ਪਿਆਰ ਕਰਦਾ ਸੀ ਇੱਕ ਸਿਸਟਰ, ਉਹ ਮੈਂ ਦੁਨੀਆ ਨੂੰ ਦਿਖਾਇਆ ਪਿਆਰ ਜਿੱਦਾਂ ਦਾ ਸਾਡਾ ਪਿਆਰ ਸੀ। ਚਾਰ ਪੰਜ ਘੰਟੇ ਸਾਡੀ ਮੀਟਿੰਗ ਚੱਲੀ ਆ, ਉਹਨਾਂ ਨੇ ਸਾਡੇ ਪਿਆਰ ਬਾਰੇ ਪੁੱਛਿਆ ਔਰ ਬਾਈ ਮੈਨੂੰ ਪਿਆਰ ਧੀ ਵਾਲਾ, ਭੈਣ ਵਾਲਾ ਉਹ ਕਰਦਾ ਸੀ। ਉਸ ਤੋਂ ਇਲਾਵਾ ਮੇਰੇ ਨਾਲ ਕੋਈ ਗੱਲਬਾਤ ਨਹੀਂ ਕਰਦਾ ਸੀ ਤੇ ਨਾ ਮੈਨੂੰ ਇੰਟਰਸਟ ਸੀ ਕਿ ਬਾਈ ਮੈਨੂੰ ਦੱਸੇ ਜਾਂ ਪੁੱਛੇ ਨਾ। ਮੈਂ ਵੀ ਇੱਕ ਭੈਣ ਦਾ ਹੀ ਨਾਤਾ ਨਿਭਾਉਂਦੀ ਸੀ ਤੇ ਮੈਂ ਉਦੋਂ ਅੱਗੇ ਵਧਣ ਦੀ ਜਾਂ ਮੈਂ ਉਹਨਾਂ ਕੁੜੀਆਂ 'ਚ ਨਹੀਂ ਆ ਕਿ ਮੈਂ ਕੋਸ਼ਿਸ਼ ਕਰਾਂ ਗਾਂਹ ਵਧਾਂ। ਔਰ ਇਹ ਪਿਆਰ ਮੇਰੀਆਂ ਵੀਡੀਓ ਦੇ ਵਿੱਚ, ਉਹ ਬੰਦਾ ਸੱਚਾ ਸੀ ਤੇ ਸੱਚੇ ਬੰਦੇ ਦੀ ਕਦਰ ਕਰਦਾ ਸੀ। ਤੁਸੀਂ ਬੋਲਣ ਵਾਲੇ ਕਮ ਸੇ ਕਮ ਇੰਨਾ ਤਾਂ ਸੋਚ ਲਓ ਵੀ ਬਾਈ ਅਫਸਾਨਾ ਦੇ ਨਾਲ ਕਿਉਂ ਸੀ। ਤੁਹਾਨੂੰ ਇਹ ਤਾਂ ਪ੍ਰੂਫ ਦੇਖਦੇ ਆ ਨਾ, ਹੋਰ ਤੁਹਾਨੂੰ ਪ੍ਰੂਫ ਕੀ ਦਿਖਾਵਾਂ ਕਿੱਦਾਂ ਦਾ ਪਿਆਰ ਸੀ ਉਹਨੂੰ। ਉਹ ਉਹ ਬੰਦਾ ਇੰਨਾ ਕੁ ਪਾਰਖੂ ਸੀਗਾ, ਇੰਨਾ ਕੁ ਪਰਖੂ ਸੀ ਨਾ ਕਿ ਬੰਦੇ ਉਹਨੂੰ ਪਤਾ ਸੀ ਕਿ ਕਿੱਦਾਂ ਦਾ ਕੋਈ ਬੰਦਾ ਹੈਗਾ। ਤਾਂ ਹੀ ਭੈਣ ਮੰਨਦਾ ਕੋਈ, ਕਿਸੇ ਨੂੰ ਭੈਣ ਨਹੀਂ ਮੰਨਦਾ। ਜੇ ਕੁੜੀ ਦੀ ਰੈਪੂਟੇਸ਼ਨ, ਕੁੜੀ ਅੱਛੀ ਹੋਵੇ, ਸਿਆਣੀ ਹੋਵੇ ਤਾਂ ਮੰਨਦਾ। ਉਹਦਾ ਦੁਨੀਆ ਤੇ ਨਾਮ ਆ, ਉਹਦਾ ਵਰਲਡ 'ਚ ਨਾਮ ਆ। ਉਹਨੂੰ ਨਹੀਂ ਪਤਾ ਸੀ ਕਿ ਮੈਂ ਕਿਹਨੂੰ ਭੈਣ ਬਣਾ ਰਿਹਾ।
ਉਹਨਾਂ ਨੂੰ ਸਭ ਪਤਾ ਸੀ ਬਾਈ ਨੂੰ, ਮੈਨੂੰ ਦੱਸਣ ਦੀ ਲੋੜ ਨਹੀਂ। ਤੇ ਨਾ ਕੋਈ ਜਦੋਂ ਕੋਈ ਦੁਨੀਆ ਤੋਂ ਚਲਾ ਜਾਂਦਾ ਨਾ, ਇਹ ਦੋਗਲੇ ਜਿਹੜੇ ਲੋਕ ਬੈਠੇ ਆ ਕਿਸੇ ਦੇ ਸਿੱਖੇ ਸਿਖਾਏ, ਉਹ ਬੋਲਦੇ ਨਾ ਕਿ ਫੇਮ ਭਾਲਦੀ ਆ, ਰੋਟੀਆਂ ਸੇਕਦੀ ਆ। ਰੋਟੀ ਖਾ ਕੇ ਸਾਰੇ ਸੌਂਦੇ ਆ ਵੀਰੇ, ਠੀਕ ਹੈ। ਕੋਈ ਮਰਿਆ ਮਗਰੋਂ ਰੋਟੀਆਂ ਨਹੀਂ ਭਾਲਦਾ ਤੇ ਨਾ ਕੋਈ ਰੋਟੀਆਂ ਸੇਕਦਾ। ਉਹ ਜਿਹੜੇ ਤੁਸੀਂ ਕੰਮ ਕਰਦੇ ਹੋਵੋਗੇ ਉਹੀ ਕਰਦੇ ਹੋਵੋਗੇ, ਮੈਂ ਨਹੀਂ ਕਰਦੀ। ਆਪਦੀ ਮਿਹਨਤ ਦੀ ਰੋਟੀ ਖਾਧੀ ਆ ਤੇ ਪੂਰੇ ਪਰਿਵਾਰ ਨੂੰ ਖਵਾਉਂਦੇ ਆ ਰਹੇ ਆ। ਇਹ ਬੋਲਣਾ ਬੰਦ ਕਰੋ ਕਿਉਂਕਿ ਸਾਨੂੰ ਠੇਸ ਪਹੁੰਚਦੀ ਆ। ਜਿਹਨੇ ਦਿਲੋਂ ਕੀਤਾ ਹੋਵੇ ਨਾ, ਉਹਦਾ ਹੀ ਦਿਲ ਰੋਂਦਾ। ਤੇ ਮੈਂ ਚਾਰ ਮਹੀਨਿਆਂ ਬਾਅਦ ਲਾਈਵ ਆਉਣ ਲੱਗੀ ਹਾਂ, ਲਾਈਵ ਅਪਡੇਟ ਪਾਉਣ ਲੱਗੀ ਹਾਂ। ਉਹਨਾਂ ਚੀਜ਼ਾਂ ਦਾ ਮਜ਼ਾਕ ਨਾ ਬਣਾਓ। ਸਪੈਸ਼ਲੀ ਮੇਰੇ ਸਤਿਕਾਰਯੋਗ ਮੀਡੀਆ ਨੂੰ ਮੇਰੀ ਬੇਨਤੀ ਹੈ ਕਿ ਅਸੀਂ ਤੁਹਾਡੇ ਕਾਰਨ ਆ ਤੇ ਤੁਸੀਂ ਆਹ ਝੂਠੀਆਂ ਅਫਵਾਹਾਂ, ਇਹਦਾ ਅਫਸਾਨਾ ਦਾ ਲਿੰਕ ਇਹਦੇ ਨਾਲ ਸੀ, ਗੈਂਗਸਟਰਾਂ ਨਾਲ ਸੀ, ਇਹਦੇ ਨਾਲ ਸੀ, ਉਹਦੇ ਨਾਲ ਸੀ, ਇਹਨੇ ਆਹ ਕੰਮ ਕਿਉਂ ਕਰ ਲਿਆ ਹੁਣ, ਇਹਨੇ ਆਹ ਕਿਉਂ ਕਰ ਲਿਆ, ਉਹ ਕਿਉਂ ਕਰ ਲਿਆ। ਚਾਰ ਮਹੀਨਿਆਂ ਬਾਅਦ ਜੇ ਮੈਂ ਬੰਦਾ ਦੁੱਖ ਤੋਂ ਹੌਲੀ ਹੌਲੀ ਨਿਕਲਦਾ ਹੀ ਹੈ, ਜੇ ਸੈੱਟ ਹੋਣ ਲੱਗ ਗਈ, ਜੇ ਖੁਸ਼ ਹੋਣ ਲੱਗ ਗਈ ਤਾਂ ਕੀ ਹੋ ਗਿਆ? ਕਈ ਤਾਂ ਚਾਰ ਚਾਰ ਮਹੀਨਿਆਂ ਬਾਅਦ ਉੱਠ ਕੇ ਆਈ ਜਾਂਦੇ ਆ ਤੇ ਆਈ ਜਾਂਦੀਆਂ, ਉਹਨਾਂ ਨੂੰ ਕੀ ਕਹਿਣਾ? ਉਹਨਾਂ ਨੂੰ ਚਾਰ ਮਹੀਨਿਆਂ ਬਾਅਦ ਦੁੱਖ ਲੱਗਿਆ। ਗਾਣੇ ਕੱਢ ਕੇ ਟ੍ਰਿਬਿਊਟ ਦੇਣਾ, ਗਾਣੇ ਕੱਢ ਕੇ ਕੋਈ ਮੈਂ ਸੱਚ ਦੀ, ਜਸਟਿਸ ਦੀ ਆਵਾਜ਼ ਉਠਾਉਣੀ ਹੈ ਤਾਂ ਮੈਂ ਕਿੱਦਾਂ ਦੀ ਉਠਾ ਦਿੰਦੀ। ਇਹ ਜਿਹੜੇ ਗਾਣੇ ਕੱਢ ਕੇ ਜਸਟਿਸ ਦੀ ਆਵਾਜ਼ਾਂ ਉਠਾਉਂਦੇ ਆ ਜਾਂ ਚਾਰ ਮਹੀਨਿਆਂ ਬਾਅਦ ਆ ਕੇ ਪੋਸਟਾਂ ਪਾਉਂਦੇ ਆ ਵੀ ਕੌਣ ਕੌਣ ਨਾਲ ਆ ਤੇ ਕੌਣ ਕੌਣ ਖੜਾ, ਮੈਂ ਡੈਥ ਵਾਲੇ ਦਿਨ ਤੋਂ ਲੈ ਕੇ ਔਰ ਜਿਉਂਦੇ ਜੀ ਬਾਈ ਦੇ ਨਾਲ ਸੀਗੀ। ਬਹੁਤ ਗੱਲਾਂ ਮੇਰੇ ਦਿਲ ਦਿਮਾਗ 'ਚ ਆ, ਬਹੁਤ ਦਿਲ ਦੁਖਦਾ। ਮੈਂ ਚਾਰ ਮਹੀਨਿਆਂ ਬਾਅਦ ਕਰਕੇ ਪੋਸਟਾਂ ਨੂੰ ਹਾਈਡ ਲਿਖਦਾ ਕੌਣ ਕੌਣ ਨਾਲ ਖੜਾ ਉਹਨਾਂ ਦੇ ਪੇਰੈਂਟਸ ਦੇ ਤੇ ਕੌਣ ਕੌਣ ਆ ਖੜਾ। ਉਦੋਂ ਬਾਅਦ ਪੋਸਟਾਂ ਨੂੰ ਹਾਈਡ ਵੀ, ਮਤਲਬ ਪੋਸਟਾਂ ਨੂੰ ਖੋਲਦਾ ਫੇਮ ਲੈ ਕੇ। ਮੈਂ ਉਹ ਕੁੜੀ ਨਹੀਂ ਆ, ਮਿਹਨਤ ਨਾਲ ਅੱਗੇ ਆਈ ਹਾਂ, ਮਿਹਨਤ ਨਾਲ ਹੀ ਜਾਊਂਗੀ। ਬਾਈ ਨੂੰ ਪਿਆਰ ਕਰਦੀ ਹਾਂ, ਬਾਈ ਨੂੰ ਪਿਆਰ ਕਰਦੀ ਰਹੂੰਗੀ, ਪਰਿਵਾਰ ਨੂੰ ਪਿਆਰ ਕਰਦੀ ਹਾਂ, ਕਰਦੀ ਰਹੂੰਗੀ, ਕਿਉਂਕਿ ਮੈਂ ਇੱਕ ਪਰਿਵਾਰਕ ਕੁੜੀ ਹਾਂ, ਇੱਕ ਆਮ ਘਰ ਤੋਂ ਉੱਠੀ ਹਾਂ। ਮੈਨੂੰ ਮਿਹਨਤ ਦਾ ਪਤਾ ਕਿ ਮਿਹਨਤ ਕਿੱਦਾਂ ਕਰਕੇ ਅੱਗੇ ਆਈਦਾ, ਝੂਠ ਬੋਲ ਕੇ ਕਿੱਦਾਂ ਆਈਦਾ ਮੈਨੂੰ ਨਾ ਪਤਾ ਤੇ ਨਾ ਮੈਂ ਕਦੇ ਬੋਲਣਾ। ਚਾਰ ਮਹੀਨਿਆਂ ਬਾਅਦ ਤੁਸੀਂ ਗਾਣਾ ਕੱਢ ਰਹੇ ਹੋ, ਤੁਸੀਂ ਗਾਣੇ ਕੱਢ ਕੇ ਟ੍ਰਿਬਿਊਟ ਦੇ ਕੇ ਅੱਗੇ ਆ ਰਹੇ ਹੋ। ਮੇਰਾ ਇੱਕ ਵੀ ਟ੍ਰਿਬਿਊਟ ਦਿਖਾ ਦਿਓ ਕਿ ਮੈਂ ਦਿੱਤਾ ਗਾਣੇ ਦਾ। ਔਰ ਧੱਕੇ ਗਾਣੇ ਲਈ, ਸਾਰੇ ਗਾਣਿਆਂ ਲਈ ਬਾਈ ਨੇ ਮੈਨੂੰ ਖੁਦ ਫੋਨ ਕੀਤੇ ਆ, ਗਾਣਿਆਂ ਲਈ ਮੈਨੂੰ ਕਾਲਾਂ ਆਈਆਂ, ਮੈਂ ਗਾਣੇ ਕੀਤੇ ਆ। ਮੇਰਾ ਪਿਆਰ ਸੀ ਉਹਨਾਂ ਨੂੰ, ਮੇਰੀ ਆਵਾਜ਼ ਪਸੰਦ ਸੀ। ਔਰ ਮੇਰੇ ਤੇ ਨਾ ਕੋਈ ਕੇਸ ਹੋਇਆ। ਐਵੇਂ ਝੂਠੀਆਂ ਅਫਵਾਹਾਂ, ਉਹ ਗੈਂਗਸਟਰ ਨਾਲ ਲਿੰਕ, ਮੇਰਾ ਕਿਸੇ ਨਾਲ ਕੋਈ ਲਿੰਕ ਨਹੀਂ। ਮੈਂ ਦੱਸਿਆ ਕਿ ਮੈਂ ਇੱਕ ਪਰਿਵਾਰਕ ਕੁੜੀ ਹਾਂ, ਮੈਂ ਪਰਿਵਾਰ ਨੂੰ ਚਲਾਉਣੀ ਆ। ਮੇਰੇ ਮੇਰਾ ਬਾਪ ਨਹੀਂ ਹੈ, ਮੇਰਾ ਭਰਾ ਮੇਰੇ ਤੋਂ ਛੋਟਾ, ਮੇਰੀਆਂ ਭੈਣਾਂ, ਮੇਰੀ ਮਾਂ, ਅਸੀਂ ਤਾਂ ਆਪਦਾ ਪਰਿਵਾਰ ਚਲਾਉਣੇ ਆ, ਗੁਜ਼ਾਰਾ ਕਰਦੇ ਹਾਂ। ਮੈਂ ਪੰਜਾਬੀ ਕਲਚਰ ਨੂੰ ਬਿਲੋਂਗ ਕਰਦੀ ਹਾਂ। ਪੰਜਾਬੀ ਜਿਹੜੀ ਮੇਰੀ ਗਾਇਕੀ, ਉਹੀ ਮੇਰਾ ਧਰਮ ਆ, ਉਹੀ ਮੇਰੀ ਜਾਤ ਆ, ਉਹੀ ਮੇਰੀ ਇਨਸਾਨੀਅਤ ਆ। ਮੈਂ ਮੈਂ ਤੀਜੇ ਕੰਮ ਦੇ ਵਿੱਚ ਪੈ ਕੇ ਜਾਂ ਮੈਂ ਕੀ ਕਰਨਾ?
ਕਿਸੇ ਨੇ ਮੈਨੂੰ, ਐਨ ਆਈ ਏ ਏਜੰਸੀ ਨੇ ਮੈਨੂੰ ਕੁਛ ਨਹੀਂ ਪੁੱਛਿਆ। ਮੈਨੂੰ ਪੁੱਛਿਆ, ਮੈਂ ਤੁਹਾਨੂੰ ਫਿਰ ਕਲੀਅਰ ਕਰਦਾ ਕਿ ਬਾਈ ਨਾਲ ਤੁਹਾਡਾ ਪਿਆਰ ਕਿੱਦਾਂ ਦਾ ਸੀ, ਕਦੋਂ ਤੋਂ ਤੁਸੀਂ ਮਿਲੇ ਹੋ, ਕਿਹਨੇ ਗਾਣੇ ਦੀ ਅਪਰੋਚ ਕੀਤੀ ਸੀ ਧੱਕੇ ਲਈ, ਕਿਵੇਂ ਬਾਈ ਟੱਚ 'ਚ ਆਇਆ, ਕਿਵੇਂ ਕੀ ਤਾਂ ਕੀ ਨਾਮ ਲੈਂਦੇ ਆ, ਕਿੰਨੇ ਟਾਈਮ ਤੋਂ ਤੁਸੀਂ ਜਾਣਦੇ ਹੋ, ਕਿਹੜੇ ਕਿਹੜੇ ਪ੍ਰੋਜੈਕਟ ਤੁਹਾਡੇ ਆ ਰਹੇ ਆ, ਇੰਨਾ ਕੁਝ ਪੁੱਛਿਆ। ਤੁਸੀਂ ਮਾਰ ਕੇ ਲਿਖ ਰਹੇ ਹੋ ਕਿ ਆਹ ਹੋ ਗਿਆ, ਉਹ ਹੋ ਗਿਆ, ਅਫਸਾਨਾ ਨੂੰ ਫੜ ਲਿਆ, ਅਰੈਸਟ ਕਰ ਲਿਆ, ਅਫਸਾਨਾ ਨੂੰ ਹੁਣ ਨਹੀਂ ਛੱਡਦੇ, ਉਹ ਕੇਸ ਦੇ ਵਿੱਚ ਮਿਲੀ ਸੀ, ਉਹ ਗੈਂਗਸਟਰ ਨਾਲ ਮਿਲੀ ਸੀ। ਪਲੀਜ਼ ਪਲੀਜ਼ ਪਲੀਜ਼, ਬਹੁਤ ਠੇਸ ਪਹੁੰਚਦੀ ਆ। ਇੱਦਾਂ ਦਾ ਕੁਛ ਨਹੀਂ ਹੋਇਆ। ਉਹਨਾਂ ਨੇ ਮੈਨੂੰ ਚੰਗਾ ਲੰਚ ਕਰਾਇਆ, ਚਾਰ ਪੰਜ ਘੰਟਿਆਂ ਦਾ ਜੋ ਵੀ ਪ੍ਰੋਸੈਸ ਚੱਲਿਆ, ਪੁੱਛਿਆ। ਮੈਂ ਇੱਕ ਵੀ ਚੀਜ਼ ਨਹੀਂ ਕੋਈ ਲੁਕੋਈ, ਜੋ ਜਿੱਦਾਂ ਦਾ ਪਿਆਰ ਸੀ, ਇੱਕ ਇੱਕ ਵੀਡੀਓ ਪ੍ਰੂਫ ਮੇਰੇ ਕੋਲ ਸੀ। ਬਾਈ ਨਾਲ ਵਿਆਹਾਂ 'ਤੇ ਮੇਰੇ ਬਾਈ ਪਹੁੰਚਿਆ, ਮੇਰੇ ਘਰੇ ਜਦੋਂ ਆਇਆ, ਮੇਰੀ ਚੈਟ ਮੇਰੇ ਕੋਲ ਸਭ ਕੁਝ ਹੈ, ਮੈਂ ਉਹਨਾਂ ਨੂੰ ਦਿਖਾਇਆ। ਮੈਂ ਆਪਾਂ ਉਹਨਾਂ ਉਹ ਇੱਕ ਐਸੀ ਸੱਚੀ ਏਜੰਸੀ ਹੈ ਨਾ, ਆਪਾਂ ਨੂੰ ਸਾਰਿਆਂ ਨੂੰ ਖੁਸ਼ ਹੋਣਾ ਚਾਹੀਦਾ। ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਬਾਈ ਦਾ ਕੇਸ ਉਹਨਾਂ ਦੇ ਹੱਥ ਚਲਾ ਗਿਆ ਤੇ ਸਾਰੀ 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 ਇੰਡਸਟਰੀ ਨੂੰ, ਸਾਰੇ ਲੋਕਾਂ ਨੂੰ, ਸਾਰੇ ਸਰੋਤਿਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਸਾਥ ਦਿਓ ਕਿ ਇੱਕ ਅੱਛੇ ਰਾਹ ਵੱਲ ਇਹ ਕੇਸ ਤੁਰ ਪਿਆ ਤੇ ਬਾਈ ਨੂੰ ਆਪਾਂ ਨੂੰ ਜਲਦੀ ਹੀ ਜਲਦੀ ਜਸਟਿਸ ਦੀ ਜਿਹੜੀ ਉਡੀਕ ਹੈ, ਜਿਹੜੀ ਇਨਸਾਫ ਦੀ ਮੰਗ ਆ, ਉਹ ਪੂਰੀ ਹੋਊਗੀ। ਭੈਣ ਦਾ ਜਿੰਨਾ ਵੀ ਕਲੋਜ਼ ਰਿਸ਼ਤਾ ਹੁੰਦਾ ਨਾ ਭਰਾ ਨਾਲ, ਤੇ ਭਰਾ ਭੈਣ ਨੂੰ ਉਨੀ ਗੱਲ ਦੱਸਦਾ ਜਿੰਨੀ ਘਰ-ਬਾਰ ਜਿੱਦਾਂ ਸਾਰੇ ਆਪਣੀਆਂ ਭੈਣਾਂ ਨੂੰ ਦੱਸਦੇ ਆ। ਬਾਈ ਕਿਹਨੂੰ ਮਿਲਦਾ ਸੀ, ਕੀ ਸੀ, ਮੈਨੂੰ ਇਸ ਚੀਜ਼ਾਂ ਦਾ ਕੁਝ ਪਤਾ ਨਹੀਂ ਆ। ਗਾਣੇ ਗਾ ਕੇ, ਗਾਣਿਆਂ ਦਾ ਮੈਨੂੰ ਪਤਾ ਵੀ ਮੈਂ ਇੱਦਾਂ ਦੇ ਗਾਣੇ ਕੱਢਦਾ ਬਾਈ ਦੀ ਮੰਗ ਲਈ, ਅਤੇ ਜਿਹੜੇ ਗਾਣੇ ਮੈਨੂੰ ਪਤਾ ਬਲੋਕ ਵੀ ਹੋ ਜਾਣੇ ਆ, ਠੀਕ ਆ। ਮੈਂ ਆ ਕੇ ਚਾਰ ਮਹੀਨਿਆਂ ਬਾਅਦ ਉੱਠ ਕੇ, ਮੈਂ ਪਹਿਲੇ ਦਿਨ ਤੋਂ ਨਾਲ ਆ। ਮੈਂ ਡੈਥ ਵਾਲੇ ਦਿਨ ਮੈਨੂੰ ਸੁਰਤ ਨਹੀਂ ਸੀ ਉੱਥੇ ਵੀ ਕਿੱਦਾਂ ਦਾ ਮਾਹੌਲ ਸੀ। ਮੈਂ ਜਾ ਕੇ ਆਪਾਂ ਦੇਖਿਆ ਮੰਮੀ ਪਾਪਾ ਨੂੰ ਕਿੱਦਾਂ ਦਾ ਮਾਹੌਲ ਆ, ਕਿੱਦਾਂ ਦਾ ਕੀ ਉੱਥੇ ਸੀਗਾ ਹਾਲ ਉਹਨਾਂ ਦਾ। ਉਹ ਦੁੱਖ, ਉਹ ਦਰਦ ਮੈਂ ਅੱਜ ਤੱਕ ਭੁਲਾ ਨਹੀਂ ਪਾਈ। ਚਾਰ ਮਹੀਨਿਆਂ ਬਾਅਦ ਜੇ ਮੈਂ ਲਾਈਵ ਆ ਵੀ ਗਈ, ਹਰ ਹੁਣ ਜਿੰਦੇ ਜੀ ਕੋਈ ਦੁਨੀਆ ਤੋਂ ਇੱਥੋਂ ਚਲੋ ਆਪਣਾ ਭਰਾ, ਆਪਣਾ ਪਿਤਾ, ਆਪਣਾ ਮਾਂ, ਆਪਣਾ ਕੋਈ ਵੀ ਚਲਾ ਜਾਂਦਾ ਤਾਂ ਉਹਨਾਂ ਦੇ ਨਾਲ ਜੀ ਮਰਿਆ ਤਾਂ ਨਹੀਂ ਜਾਂਦਾ ਨਾ। ਇਹ ਤਾਂ ਰਿਐਲਿਟੀ ਆ। ਇਹ ਇੱਦਾਂ ਤਾਂ ਨਹੀਂ ਹੈ ਕਿ ਕੋਈ ਪਤਾ ਨਹੀਂ ਪਹਿਲੀ ਵਾਰ ਮੇਰੇ ਘਰ 'ਚ ਕੁਛ ਹੋਇਆ ਕਿ ਮੈਂ ਹੁਣ ਚਲੀ ਜਾਵਾਂ। ਮੈਂ ਤਾਂ ਸਟਾਰਟਿੰਗ ਤੋਂ ਦੁੱਖ ਦੇਖਿਆ, ਮੇਰੇ ਫਾਦਰ ਸਾਹਿਬ ਗਏ ਆ, ਤਾਂ ਮੈਂ ਇੱਦਾਂ ਥੋੜ੍ਹਾ ਹੋ ਸਕਦਾ ਕਿ ਮੈਂ ਮੈਂ ਨਾਲ ਚਲੀ ਜਾਵਾਂ। ਪਰਿਵਾਰ ਪਿੱਛੇ ਦੇਖਣਾ ਹੁੰਦਾ, ਸਟਰੋਂਗ ਬਣਨਾ ਹੁੰਦਾ।
ਲੋਕ ਇੱਕ ਮਿੰਟ 'ਚ ਕਿਸੇ ਦਾ, ਮੈਂ ਕੋਈ ਮੈਂ ਨਹੀਂ ਕਹਿੰਦੀ ਮੈਨੂੰ ਤੁਸੀਂ ਮੈਨੂੰ ਉਹ ਦਿਓ ਕਿ ਕੋਈ ਪ੍ਰਾਈਜ਼ ਦਿਓ ਕਿ ਮੈਂ ਸਿੱਧੂ ਬਾਈ ਦਾ ਪਿਆਰ ਕਰਦੀ ਸੀ। ਮੈਨੂੰ ਕੋਈ ਪ੍ਰਾਈਜ਼ਾਂ ਦੀ, ਕੋਈ ਮੈਨੂੰ ਸ਼ਾਬਾਸ਼ ਦੀ ਭੁੱਖੀ ਨਹੀਂ ਹੈ। ਮੇਰਾ ਪਿਆਰ ਬਾਈ ਨਾਲ ਸੀ, ਬਾਈ ਨਾਲ ਰਹੂਗਾ, ਬਾਈ ਨਾਲ ਹੈ, ਉਹ ਬਾਈ ਨਾਲ ਹੀ ਸੀ। ਮੈਂ ਕਿੱਦਾਂ ਦੱਸਾਂ ਉਹ ਬੰਦਾ, ਮੈਂ ਕਿੱਦਾਂ ਕਿਸੇ ਨੂੰ ਦਿਲ ਦੱਸਾਂ ਕਿ ਮੇਰਾ ਪਿਆਰ ਕਿੰਨਾ ਕਰਦੇ ਸੀ। ਦਿਲ ਰੋਂਦਾ, ਆਤਮਾ ਰੋਂਦੀ ਆ, ਬਟ ਨਹੀਂ ਰੋਵਾਂਗੇ ਤਾਂ ਮਜ਼ਾਕ ਬਣਾਂਗੇ, ਹੱਸਾਂਗੇ ਤਾਂ ਮਜ਼ਾਕ ਬਣਾਂਗੇ। ਤੁਸੀਂ ਪੋਸਟ ਪਾ ਦਿਓ ਕਿਸੇ ਚੀਜ਼ ਲਈ ਤਾਂ ਮਜ਼ਾਕ ਕਰਾਂਗੇ, ਜੇ ਨਹੀਂ ਪਾਉਂਦੇ ਤਾਂ ਤੁਸੀਂ ਤਾਂ ਮਜ਼ਾਕ ਬਣੋਗੇ। ਯਾਰ ਇਨਸਾਨ ਆ ਅਸੀਂ ਵੀ, ਅਸੀਂ ਵੀ ਇਨਸਾਨ ਆ, ਸਾਡੇ 'ਚ ਵੀ ਦਿਲ ਆ। ਜੇ ਗਲਤੀ ਕੋਈ ਹੋ ਜਾਂਦੀ ਆ, ਬੱਚੇ ਆ, ਨਹੀਂ ਇੰਨੀ ਸਮਝ, ਉਹਨੂੰ ਬਖਸ਼ਣਾ ਵੀ ਸਿੱਖੋ, ਉਹਦਾ ਜਲੂਸ ਥੋੜ੍ਹਾ ਕੱਢਣਾ ਤੁਸੀਂ। ਮਿਹਨਤ ਕਰਕੇ ਅੱਗੇ ਆਈ ਹਾਂ ਵੀਰੇ, ਦਸ ਸਾਲ ਦੀ ਮਿਹਨਤ ਆ, ਠੀਕ ਹੈ। ਚੜ੍ਹਾਈ ਹੋ ਗਈ, ਇਹ ਹੋ ਗਈ, ਉਹ ਸਭ ਛੱਡ ਦਿਓ, ਨੋਰਮਲ ਗੱਲਾਂ ਨੇ। ਮਿਹਨਤ ਕਰੂੰਗੀ ਤਾਂ ਰੋ ਘਰ ਚੱਲੂਗਾ, ਨਹੀਂ ਨਹੀਂ ਚੱਲਦਾ। ਤੁਹਾਨੂੰ ਮਤਲਬ ਮੈਂ ਇੱਦਾਂ ਮੇਰਾ ਦਿਲ ਦੁਖਦਾ ਕਿ ਪਤਾ ਨਹੀਂ ਕਿੱਦਾਂ ਐਡੇ ਪੱਥਰ ਦਿਲ ਇਨਸਾਨ ਬੋਲ ਦਿੰਦੇ ਆ। ਕਿਸੇ ਨੂੰ ਬੋਲਣਾ ਕਿੰਨਾ ਸੌਖਾ ਲੱਗਦਾ ਕਿ ਹਾਂ ਡੈਥ ਹੋ ਗਈ ਤਾਂ ਹੁਣ ਤੁਸੀਂ ਰੋਟੀਆਂ ਸੇਕੋ ਪੂਰਾ ਪਰਿਵਾਰ, ਹੁਣ ਤੁਹਾਡੀ ਹਰ ਸਾਲ ਕਾਲੀ ਦੀਵਾਲੀ ਹੋਵੇ, ਤੇਰਾ ਘਰ ਵਾਲਾ ਮਰ ਜੇ, ਤੇਰਾ ਤੇਰਾ ਭਰਾ ਮਰ ਜੇ, ਤੇਰਾ ਪਰਿਵਾਰ ਦਾ ਜੀਅ ਮਰੇ, ਇੱਦਾਂ ਇੱਦਾਂ ਦੇ ਵਰਡ ਮੈਂ ਸੁਣੇ ਆ। ਠੀਕ ਹੈ, ਤੁਸੀਂ ਕਹਿ ਰਹੇ ਹੋ ਉਹ ਵੀ ਹੋ ਜਾਏਗਾ, ਪਰ ਤੁਸੀਂ ਖੁਸ਼ ਚਾਹੀਦੇ ਹੋ। ਬਹੁਤ ਕੁਝ ਸੁਣਿਆ ਮੈਂ, ਬਹੁਤ ਕੁਝ ਸੁਣਿਆ। ਇਹੀ ਸੁਣਿਆ ਕਿ ਇੱਕ ਸੱਚੇ ਆ। ਮੈਂ ਕੋਈ ਆ ਕੇ ਇੰਟਰਵਿਊ ਨਹੀਂ ਦਿੱਤੀ, ਮੈਂ ਕੋਈ ਫੇਮ ਨਹੀਂ ਭਾਲੇ। ਬਹੁਤ ਕੁਝ ਸੋਚ ਕੇ ਸਮਝ ਕੇ ਬੋਲੀ ਆ ਕਿ ਨਹੀਂ ਯਾਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।